ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ daliya। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ daliya ਬਣਾ ਕੇ ਤਿਆਰ ਕੀਤਾ। daliya ਬਣਾਵਾਂਗੇ। daliya ਬਣਾਉਣ ਲਈ ਅਸੀਂ ਤਿੰਨ ਚਾਰ ਚਮਚੇ ਅਸੀਂ ਦਲੀਏ ਦੇ ਲਏ ਆ। ਇਹਨੂੰ ਅਸੀਂ ਪਹਿਲਾਂ ਸਭ ਤੋਂ ਭੁੰਨਾਂਗੇ। ਫਰਾਈ ਪੈਨ ਦੇ ਵਿੱਚ ਅਸੀਂ ਘਿਓ ਪਾ ਲੈਂਦੇ ਆ। ਘਿਓ ਚੰਗੀ ਤਰ੍ਹਾਂ ਮੈਲਟ ਹੋ ਗਿਆ। ਹੁਣ ਅਸੀਂ ਦਲੀਏ ਨੂੰ ਵਿੱਚ ਪਾ ਲੈਂਦੇ ਆ। ਸਲੋ ਫਲੇਮ ਤੇ ਅਸੀਂ ਇਹਨੂੰ ਭੁੰਨਾਂਗੇ। ਦਲੀਏ ਨੂੰ ਭੁੰਨਦਿਆਂ ਨੂੰ ਤਿੰਨ ਚਾਰ ਮਿੰਟ ਹੋ ਗਏ ਆ। ਤੁਸੀਂ ਵੇਖ ਸਕਦੇ ਜੀ ਇਹਦਾ ਕਲਰ ਚੇਂਜ ਹੋ ਗਿਆ ਵਾ। ਦਲੀਏ ਨੂੰ ਜਦੋਂ ਅਸੀਂ ਸਲੋ ਫਲੇਮ ਤੇ ਭੁੰਨਦੇ ਆ ਤੇ ਬਹੁਤ ਹੀ ਵਧੀਆ ਇਹ ਭੁੰਨ ਕੇ ਤਿਆਰ ਹੁੰਦਾ ਵਾ ਤੇ ਇਹਦਾ ਬਹੁਤ ਹੀ ਟੇਸਟ ਵਧੀਆ ਹੁੰਦਾ ਵਾ। ਹੁਣ ਅਸੀਂ ਥੋੜਾ ਜਿਹਾ ਡਰਾਈ ਫਰੂਟ ਲਿਆ ਵਾ, ਦੋ ਬਦਾਮ ਦੀਆਂ ਗਿਰੀਆਂ, ਪੰਪਕਿਨ ਸੀਡ ਤੇ ਕਿਸ਼ਮਿਸ਼। ਇਹਨਾਂ ਸਾਰੀਆਂ ਚੀਜ਼ਾਂ ਨੂੰ ਇਹਦੇ ਨਾਲ ਹੀ ਭੁੰਨ ਲੈਂਦੇ ਆ। ਭੁੰਨਣ ਦੇ ਨਾਲ ਕਰੰਚ ਬਹੁਤ ਵਧੀਆ ਹੁੰਦਾ। ਲਗਾਤਾਰ ਇਹਨੂੰ ਚਲਾਉਂਦੇ ਹੋਏ ਅਸੀਂ ਇਹਨੂੰ ਭੁੰਨ ਲਾਂਗੇ। daliya ਬਹੁਤ ਵਧੀਆ ਭੁੱਜ ਕੇ ਤਿਆਰ ਹੋਇਆ ਵਾ। ਹੁਣ ਅਸੀਂ ਇਹਦੇ ਵਿੱਚ ਦੁੱਧ ਪਾ ਲਾਂਗੇ। ਦੁੱਧ ਅਸੀਂ ਪਹਿਲਾਂ ਇੱਕ ਕੱਪ ਪਾਵਾਂਗੇ, ਜੇ ਬਾਅਦ ਚ ਸਾਨੂੰ ਜ਼ਰੂਰਤ ਲੱਗੀ ਥੋੜਾ ਜਿਹਾ ਅਸੀਂ ਦੁੱਧ ਹੋਰ ਪਾਵਾਂਗੇ। ਪਹਿਲਾਂ ਅਸੀਂ ਇੱਕ ਕੱਪ ਦੁੱਧ ਪਾਇਆ, ਹੁਣ ਅਸੀਂ ਇੱਕ ਹੋਰ ਕੱਪ ਦੁੱਧ ਦਾ ਪਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ ਤੇ ਸਲੋ ਫਲੇਮ ਤੇ ਅਸੀਂ ਇਹਨੂੰ ਉਬਾਲਾ ਆਉਣ ਦਿੰਦੇ ਆ। ਦੁੱਧ ਨੂੰ ਉਬਾਲਾ ਆ ਗਿਆ ਵਾ। ਹੁਣ ਅਸੀਂ ਇਹਦੇ ਵਿੱਚ ਖੰਡ ਪਾਵਾਂਗੇ। ਤੁਸੀਂ ਖੰਡ ਦੀ ਜਗ੍ਹਾ ਤੇ ਮਿਸ਼ਰੀ ਤੇ ਗੁੜ ਦੀ ਵੀ ਵਰਤੋਂ ਕਰ ਸਕਦੇ ਜੀ। ਨਾਲ ਨਾਲ ਹੀ ਅਸੀਂ ਇਹਨੂੰ ਹਿਲਾਵਾਂਗੇ। ਗਾੜਾ ਹੋਣ ਤੱਕ ਅਸੀਂ ਇਹਨੂੰ ਪਕਾ ਲਾਂਗੇ। daliya ਬਣ ਕੇ ਤਿਆਰ ਹੈ। ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ daliya ਬਣ ਕੇ ਤਿਆਰ ਹੋਇਆ। ਨਾ ਅਸੀਂ ਜ਼ਿਆਦਾ ਸੰਘਣਾ ਰੱਖਿਆ, ਨਾ ਜ਼ਿਆਦਾ ਪਤਲਾ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। daliya ਬਣ ਕੇ ਤਿਆਰ ਹੈ। daliya ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਵਾ। ਇਹਨੂੰ ਅਸੀਂ ਚਾਰ ਪੰਜ ਮਿੰਟ ਵਿੱਚ ਹੀ ਬਣਾ ਕੇ ਤਿਆਰ ਕਰ ਲੈਂਦੇ ਹਾਂ। daliya ਖਾਣ ਵਿੱਚ ਬਹੁਤ ਹੀ ਟੇਸਟੀ ਬਣਿਆ ਵਾ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।